ਸਿੱਖਾਂ ਦੇ ਉੱਤੇ ਹਿੰਦੁਸਤਾਨ ਦੇ ਵਿੱਚ, ਭਾਰਤ ਦੇ ਵਿੱਚ ਕੋਈ ਪਾਬੰਦੀ ਹੈ ਪਗੜੀ ਬੰਨ੍ਹਣ ਦੇ ਉੱਤੇ ਜਾਂ ਕੜਾ ਪਾਉਣ ਦੇ ਉੱਤੇ? ਮੈਂ ਪੰਜਾਬ ਦੇ ਅੰਦਰ ਵੀ ਕੰਮ ਕੀਤਾ ਔਰ ਭਾਰਤ ਦੇ ਵਿੱਚ ਦੂਜੀਆਂ ਥਾਵਾਂ 'ਤੇ, ਮਹਾਰਾਸ਼ਟਰਾ ਜਾਂ ਹੋਰ ਥਾਵਾਂ 'ਤੇ ਵੀ ਕੰਮ ਕੀਤਾ। ਮੈਨੂੰ ਅੱਜ ਤੱਕ ਕਦੇ ਵੀ ਪਗੜੀ ਜਾਂ ਕੜੇ ਪਿੱਛੇ ਕੋਈ ਪਾਬੰਦੀ ਨਜ਼ਰ ਨਹੀਂ ਆਈ, ਨਾ ਮੈਂ ਐਕਸਪੀਰੀਅੰਸ ਕੀਤੀ ਹੈ।
ਹੁਣ ਟਵੀਟ ਆਇਆ, ਕਿਹਾ ਕਿ ਮੇਰੇ ਬਿਆਨ ਨੂੰ ਤੋੜ ਮਰੋੜ ਕੇ ਕਿਉਂ ਪੇਸ਼ ਕਰ ਰਹੀ, ਮੇਰਾ ਇਹ ਮਨਸ਼ਾ ਨਹੀਂ ਹੈਗੀ।
ਤੁਸੀਂ ਮੈਨੂੰ ਦੱਸੋ ਵੀ ਪੱਗ ਦੇ ਉੱਤੇ ਕਿਹੜੀ ਪਾਬੰਦੀ ਤੁਸੀਂ ਦੇਖੀ ਹੈ ਜਾਂ ਕੜੇ 'ਤੇ ਕਿਹੜੀ ਪਾਬੰਦੀ ਦੇਖੀ ਹੈ?
ਸਵਾਗਤ ਹੈ, ਤੁਸੀਂ ਦੇਖ ਰਹੇ ਹੋ daily post Punjabi. ਰਾਹੁਲ ਗਾਂਧੀ ਦੇ ਜੋ ਸਿੱਖਾਂ ਪ੍ਰਤੀ ਬਿਆਨ ਦਿੱਤਾ ਗਿਆ ਹੈ, ਜੋ ਜਿਹੜੇ ਉਹਨਾਂ ਦੇ ਵੱਲੋਂ ਕਿਹਾ ਗਿਆ ਅਮਰੀਕਾ ਦੇ ਵਿੱਚ ਕਿ ਜਿਹੜੀ ਸਿੱਖਾਂ ਦੇ ਜੋ ਚਾਹੇ ਪਗੜੀ ਹੋਵੇ ਚਾਹੇ ਕੜਾ ਹੋਵੇ, ਜਿਸ ਦਾ ਕਈ ਵਾਰ ਵਿਰੋਧ ਜਿਹੜਾ ਇੰਡੀਆ 'ਚ ਦੇਖਣ ਨੂੰ ਮਿਲਿਆ, ਤਾਂ ਜਾਂ ਉਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਪਰ ਜਿਸ ਨੂੰ ਲੈ ਕੇ ਬੀਜੇਪੀ ਲਗਾਤਾਰ ਵਿਰੋਧ ਕਰ ਰਹੀ ਹੈ। ਸਾਡੇ ਨਾਲ ਵਿਰਕ ਸਾਹਿਬ ਹੈਗੇ ਨੇ ਜਿਹੜੇ ਤੁਸੀਂ ਭਾਜਪਾ ਦੇ ਸੀਨੀਅਰ ਲੀਡਰ ਵੀ ਹੈਗੇ ਹੋ, ਆਫੀਸਰ ਵੀ ਰਹੇ ਹੋ ਵੱਡੀਆਂ ਪੋਸਟਾਂ 'ਤੇ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਇਹਨਾਂ ਦਾ ਬਿਆਨ ਹੈਗਾ, ਉਸ ਬਿਆਨ ਨੂੰ ਕਿਉਂ ਭਾਜਪਾ ਇਸ ਨਜ਼ਰੀਏ ਨਾਲ ਦੇਖ ਰਹੀ ਹੈ?
ਨਹੀਂ, ਦੇਖੋ, ਇਸ ਤਰ੍ਹਾਂ ਹੈ ਵੀ ਕੀ ਤੁਸੀਂ ਸਮਝਦੇ ਹੋ ਕਿ ਸਿੱਖਾਂ ਦੇ ਉੱਤੇ ਹਿੰਦੁਸਤਾਨ ਦੇ ਵਿੱਚ, ਭਾਰਤ ਦੇ ਵਿੱਚ ਕੋਈ ਪਾਬੰਦੀ ਹੈ ਪਗੜੀ ਬੰਨ੍ਹਣ ਦੇ ਉੱਤੇ ਜਾਂ ਕੜਾ ਪਾਉਣ ਦੇ ਉੱਤੇ? ਮੈਂ ਪੰਜਾਬ ਦੇ ਅੰਦਰ ਵੀ ਕੰਮ ਕੀਤਾ ਔਰ ਭਾਰਤ ਦੇ ਵਿੱਚ ਦੂਜੀਆਂ ਥਾਵਾਂ 'ਤੇ, ਮਹਾਰਾਸ਼ਟਰਾ ਜਾਂ ਹੋਰ ਥਾਵਾਂ 'ਤੇ ਵੀ ਕੰਮ ਕੀਤਾ। ਮੈਨੂੰ ਅੱਜ ਤੱਕ ਕਦੇ ਵੀ ਪਗੜੀ ਜਾਂ ਕੜੇ ਪਿੱਛੇ ਕੋਈ ਪਾਬੰਦੀ ਨਜ਼ਰ ਨਹੀਂ ਆਈ, ਨਾ ਮੈਂ ਐਕਸਪੀਰੀਅੰਸ ਕੀਤੀ ਹੈ। ਅਤੇ ਮੈਨੂੰ ਇਹ ਲੱਗਦਾ ਵੀ ਜੋ ਉੱਥੇ ਕਿਹਾ ਗਿਆ ਹੈ, ਉਹਨਾਂ ਨੂੰ ਉਸ ਚੀਜ਼ ਦਾ ਜਾਂ ਤਾਂ ਨੌਲੇਜ ਨਹੀਂ ਹੈ ਅਤੇ ਉਹ ਜਾਂ ਕਿਸੇ ਵੇਲੇ ਗੱਲ ਚੱਲਦੀ ਦੇ ਵਿੱਚ ਉਹਨਾਂ ਨੇ ਕੈਜੂਅਲੀ ਇੱਕ ਇੱਕ ਗੱਲ ਕਰ ਦਿੱਤੀ ਜਿਹੜੀ ਅੱਗੇ ਥੋੜ੍ਹੀ ਜਿਹੀ ਜ਼ਿਆਦਾ ਫੈਲ ਗਈ।
ਤੁਸੀਂ ਭਾਜਪਾ ਨੇ ਏਜੰਡਾ ਬਣਾ ਤਾ ਹੁੰਦਾ।
ਨਹੀਂ, ਦੇਖੋ, ਗੱਲ ਸੱਚੀ ਹੈ, ਉਹਨੂੰ ਕੰਟਰਾਡਿਕਟ ਕਰਨਾ ਜ਼ਰੂਰੀ ਸੀ ਕਿ ਇਹ ਗੱਲ ਗਲਤ ਹੈ, ਇਹ ਅਸਲੀਅਤ ਤੋਂ ਦੂਰ ਹੈ। ਦੂਜੀ ਦੋ ਚੀਜ਼ਾਂ ਸੀ ਸਾਡੇ ਕੋਲ, ਇੱਕ ਚੁੱਪ ਬੈਠੇ ਰਹਿੰਦੇ, ਚੁੱਪ ਬੈਠਦੇ ਤਾਂ ਇੱਦਾਂ ਲੱਗਦਾ ਕਿ ਇਹ ਸੱਚੀ ਹੈ, ਜੇ ਸੱਚ ਨਾ ਹੁੰਦੀ ਤਾਂ ਅਗਲਾ ਬੋਲਦਾ। ਸੋ ਕਈ ਵਾਰੀ ਤੁਹਾਨੂੰ ਕੰਟਰਾਡਿਕਟ ਕਰਨ ਲਈ ਜ਼ਰੂਰੀ ਹੁੰਦਾ, ਅਸੀਂ ਕੰਟਰਾਡਿਕਟ ਕੀਤਾ।
ਸਿੱਖ ਇੱਕ ਟਰਬਨ ਨਾਲ ਬਿਲੋਂਗ ਕਰਦੇ ਹੋ, ਤੁਹਾਡੇ ਨਾਲ ਵੀ ਕਦੇ ਅਜਿਹੇ ਇੰਸੀਡੈਂਟ ਹੋਏ ਸੀ ਜਾਂ ਤੁਸੀਂ ਕਹਿ ਰਹੇ ਹੋ ਵੀ ਨੋਰਮਲ ਚੀਜ਼ਾਂ ਹੈਗੀਆਂ ਨੇ, ਕਦੇ ਹੋਏ ਸੀ?
ਨਹੀਂ ਨਹੀਂ, ਛੋਟੇ ਇਹ ਦੇਖੋ, ਛੋਟੀਆਂ ਮੋਟੀਆਂ ਚੀਜ਼ਾਂ ਹੁੰਦੀਆਂ, ਇਹਨਾਂ ਦਾ ਨੋਟਿਸ ਨਹੀਂ ਲਈਦਾ।
ਬਿਲਕੁਲ।
ਤੁਸੀਂ ਉਹ ਤੁਸੀਂ ਸਖਤੀ ਕੀਤੀ, ਹੁਣ ਜਿਨ੍ਹਾਂ ਨੇ ਤੁਹਾਡੇ ਪੱਥਰ ਮਾਰੇ, ਤੁਸੀਂ ਲਾਠੀਚਾਰਜ ਕੀਤਾ, ਨਾ ਉਹ ਤੁਹਾਡੇ ਬਾਰੇ ਚੰਗਾ ਬੋਲਣਗੇ, ਨਾ ਤੁਸੀਂ ਉਹਨਾਂ ਬਾਰੇ ਚੰਗਾ ਬੋਲੋਗੇ। ਪਰ ਜਦੋਂ ਇੰਸੀਡੈਂਟ ਓਵਰ ਹੋ ਗਿਆ ਤਾਂ ਮੇਰੀ ਕੋਸ਼ਿਸ਼ ਇਹ ਹੁੰਦੀ ਉਹਨਾਂ ਨੂੰ ਕਿ ਭਾਈ ਦੇਖੋ, ਤੁਸੀਂ ਪੱਥਰ ਮਾਰਤੇ, ਅਸੀਂ ਛੋਟਾ ਮੋਟਾ ਲਾਠੀਚਾਰਜ ਕਰਤਾ, ਅਤੇ ਹੁਣ let us forgive and forget.
ਤੇ ਉਹ ਅੱਜ ਵੀ ਜਿਹੜੇ ਉਸ ਵੇਲੇ ਦੇ ਕਈ
ਪਰ ਇਹ ਉਹਨੇ ਜਿਹੜਾ ਬਿਆਨ ਹੈਗਾ, ਤੁਸੀਂ ਇਹਨੂੰ ਵੀ ਜਿਹੜੇ ਤੁਸੀਂ ਸ਼ਬਦਾਂ 'ਚ ਕਹਿ ਰਹੇ ਹੋ, ਇਸ ਬਿਆਨ ਨੂੰ ਤੁਸੀਂ ਕਹਿ ਸਕਦੇ ਸੀ, ਕਿਉਂਕਿ ਉਹਨੇ ਹੁਣ ਟਵੀਟ ਆਇਆ, ਵਾਪਸੀ ਟਵੀਟ ਜੋ ਉਹਨਾਂ ਕੀਤਾ, ਉਹਨਾਂ ਕਿਹਾ ਕਿ ਮੇਰੇ ਬਿਆਨ ਨੂੰ ਤੋੜ ਮਰੋੜ ਕੇ ਭਾਜਪਾ ਕਿਉਂ ਪੇਸ਼ ਕਰ ਰਹੀ, ਮੇਰਾ ਇਹ ਮਨਸ਼ਾ ਨਹੀਂ ਹੈਗੀ ਸੀ, ਕਿਉਂਕਿ ਪੰਜਾਬ 'ਚ ਕਈ ਜਗ੍ਹਾ 'ਤੇ ਇੰਸੀਡੈਂਟ ਹੋਏ ਨੇ, ਪੇਪਰਾਂ ਦੌਰਾਨ ਹੋਏ ਨੇ, ਵੀ ਇਹਨਾਂ ਚੀਜ਼ਾਂ 'ਚ ਸਰਕਾਰ ਹੈਗੀ ਹੈ, ਗੌਰਮੈਂਟ 'ਚ ਸੈਂਟਰ ਬੀਜੇਪੀ ਸਰਕਾਰ ਹੈ, ਉਹ ਕਿਉਂ ਨਹੀਂ ਸਿੱਧੇ ਤੌਰ 'ਤੇ ਚੀਜ਼ਾਂ ਇੰਪਲੀਮੈਂਟ ਕਰ ਦਿੰਦੀ, ਮਤਲਬ ਜੋ ਵੀ ਰੂਲ ਹੈਗੇ ਨੇ।
ਨਹੀਂ ਜੀ, ਦੇਖੋ, ਕੜੇ ਬਾਰੇ ਕੀ ਇੰਪਲੀਮੈਂਟੇਸ਼ਨ ਚਾਹੁੰਦੇ ਹੋ? ਦੇਖੋ, ਆਪਾਂ ਸਪੈਸੀਫਿਕ ਗੱਲ ਕਰੀਏ, ਉਹਨਾਂ ਨੇ ਪੱਗ ਔਰ ਕੜਾ ਦੋ ਰੈਫਰੈਂਸ ਦਿੱਤੇ ਆ। ਤੁਸੀਂ ਮੈਨੂੰ ਦੱਸੋ ਵੀ ਪੱਗ ਦੇ ਉੱਤੇ ਕਿਹੜੀ ਪਾਬੰਦੀ ਤੁਸੀਂ ਦੇਖੀ ਹੈ ਜਾਂ ਕੜੇ 'ਤੇ ਕਿਹੜੀ ਪਾਬੰਦੀ ਦੇਖੀ ਹੈ? ਔਰ ਜੇਕਰ ਕਿਤੇ ਦੇਖੀ ਹੈ ਤੇ ਮੈਂ ਐਂਡੋਰਸ ਕਰ ਦਿਆਂਗਾ ਜੀ, ਜੋ ਉਹਨਾਂ ਨੇ ਕਿਹਾ ਸਹੀ ਹੈ।
ਪੇਪਰ ਪੇਪਰਾਂ ਦੌਰਾਨ ਜੋ ਹੁੰਦਾ, ਜੋ ਉਹਨਾਂ ਵੱਲੋਂ ਕਈ ਵਾਰੀ ਇਹਨਾਂ ਗੱਲਾਂ ਨੂੰ ਲੈ ਕੇ ਸ਼ਾਇਦ ਕਿਹਾ ਗਿਆ ਕਿ ਕਿੱਦਾਂ ਅਦਰ ਸਟੇਟਾਂ 'ਚ ਹੁੰਦਾ ਜਾਂ ਕਿਤੇ ਪੰਜਾਬ 'ਚ,
ਨਹੀਂ, ਦੇਖੋ, ਤੁਸੀਂ ਦੇਖੋ, ਤੁਸੀਂ ਕਿੰਨੀ ਵਾਰੀ ਦੇਖਿਆ, ਤੁਸੀਂ ਕੋਈ ਆਈਸੋਲੇਟਿਡ ਇੰਡੀਆ 'ਚ ਇੱਕ ਕੇਸ ਹੋ ਗਿਆ, ਉਹਨੂੰ ਆਪਾਂ ਜਨਰਲਾਈਜ਼ ਨਹੀਂ ਕਰ ਸਕਦੇ, ਆਪਾਂ ਉਹਨੂੰ ਸਿੱਖਾਂ 'ਤੇ ਪਾਬੰਦੀ ਨਹੀਂ ਬਣਾ ਸਕਦੇ। ਫਰਜ਼ ਕਰੋ ਕਿਸੇ ਇੱਕ ਇਨਵਿਜੀਲੇਟਰ ਨੇ ਇੱਕ ਸਟੂਡੈਂਟ ਨੂੰ ਚੈੱਕ ਕਰਤਾ, ਤੇ ਉਹਦਾ ਇਹ ਮਤਲਬ ਨਹੀਂ ਹੈ ਵੀ ਸਾਰੇ ਸਿੱਖਾਂ 'ਚ ਪਾਬੰਦੀ ਲੱਗ ਗਈ। ਤੁਸੀਂ ਇੱਕ ਚੀਜ਼ ਇੱਕ ਜਗ੍ਹਾ 'ਤੇ ਹੋਈ, ਉਹਨੂੰ ਕਰੈਕਟ ਕਰ ਲਓ, ਸਹੀ ਕਰ ਲਓ, ਠੀਕ ਕਰ ਲਓ, ਗੱਲ ਖਤਮ।
ਮਤਲਬ ਧਰਮ ਖਿਲਾਫ ਜਿਹੜਾ ਹੈਗਾ ਕਿਸੇ ਵੀ ਮਤਲਬ ਅਸੀਂ ਬਿਆਨਬਾਜ਼ੀ ਜਿਹੜੀ ਹੈਗੀ, ਮਤਲਬ
ਦੇਖੋ, ਉਹਦੇ 'ਚ ਆਪ ਐਵੇਂ ਉਸ ਚੀਜ਼ ਨੂੰ ਵੱਡਾ ਕਰਕੇ ਪਾੜ ਸਮਾਜਿਕ ਡਿਵੀਜ਼ਨ ਕਰਨ ਦੀ ਬਜਾਏ ਉਹਨੂੰ ਆਹ ਚੀਜ਼ ਨੂੰ ਕਰੈਕਟ ਕਰ ਲੈਣਾ ਚਾਹੀਦਾ। ਕੋਈ ਵੀ ਬੰਦਾ ਕਿਤੇ ਵੀ ਕੋਈ ਇਰਰਿਸਪੋਂਸੀਬਲ ਗੱਲ ਕਰ ਸਕਦਾ। ਸੋ ਮੇਰਾ ਆਪਣਾ ਖਿਆਲ ਹੈ ਕਿ ਜੋ ਵੀ ਕੋਈ ਇਰਰਿਸਪੋਂਸੀਬਲ ਬੋਲਦਾ, ਸਾਨੂੰ ਉਹਨੂੰ ਇਗਨੋਰ ਕਰ ਦੇਣਾ ਚਾਹੀਦਾ।
ਮਤਲਬ ਭਾਵੇਂ ਆਪਦੀ ਪਾਰਟੀ ਦਾ ਹੀ ਹੋਵੇ ਜਿਹੜਾ ਮਤਲਬ
ਕੋਈ ਵੀ ਕੋਈ ਵੀ ਹੋਏ ਜੀ, ਉਹ ਇਗਨੋਰ ਕਰ ਦੇਣਾ। ਆਪਾਂ ਨੂੰ ਕੋਈ ਵੀ ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ ਜਿਹੜੇ ਅੱਜ ਸਮਾਜ ਦੇ ਵਿੱਚ ਜ਼ਹਿਰ ਫੈਲਾਉਣ। ਤੇ ਔਰ ਜੇਕਰ ਕਿਸੇ ਨੇ ਕੁਝ ਬੋਲਿਆ, ਉਹਨੂੰ ਸਾਨੂੰ ਸਹੀ ਕਰ ਲੈਣਾ ਚਾਹੀਦਾ, ਕਰੈਕਟ ਕਰ ਲੈਣਾ ਚਾਹੀਦਾ।
ਬਿਲਕੁਲ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਗੱਲਬਾਤ ਦੇ ਸਮਾਂ ਕੱਢਿਆ। ਸੋ ਇਹ ਸੀ ਸਾਡੇ ਨਾਲ ਵਿਰਕ ਸਾਹਿਬ, ਜਿਨ੍ਹਾਂ ਨੇ ਬੀਜੇਪੀ ਸੀਨੀਅਰ ਆਗੂ ਨੇ ਤਾਂ ਵੱਡੇ ਆਫੀਸਰ ਵੀ ਰਹੇ ਨੇ। ਸੋ ਜੁੜੇ daily post punjabi ਦੇ ਕੈਮਰਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ।